ਸਤਿ ਸ਼੍ਰੀ ਅਕਾਲ, ਮੈਂ ਹਾਂ ਨਿਊਟ੍ਰੀਸ਼ਨਿਸਟ ਪੱਲਵੀ ਜੱਸਲ। ਹਮੇਸ਼ਾ ਤੋਂ ਸਾਨੂੰ ਇਹ ਕਿਹਾ ਗਿਆ ਹੈ ਕਿ ਖਾਣੇ ਦੇ ਦੌਰਾਨ ਪਾਣੀ ਪੀਣਾ ਸਾਡੇ ਲਈ ਨੁਕਸਾਨਦੇਹ ਹੈ, ਪਰ ਕੀ ਵਾਕਈ ਇਹ ਸੱਚ ਹੈ? ਨਹੀਂ। ਲੇਕਿਨ ਕਿਉਂ? ਅੱਜ ਮੈਂ ਇਸ ਵੀਡੀਓ ਦੇ ਵਿੱਚ ਤੁਹਾਨੂੰ ਦੱਸਾਂਗੀ। ਜਦੋਂ ਅਸੀਂ ਖਾਣਾ ਖਾਂਦੇ ਹਾਂ ਤਾਂ ਉਹਦੀ ਐਸਿਮੀਲੇਸ਼ਨ, ਐਬਜ਼ੌਰਪਸ਼ਨ ਵਾਸਤੇ ਸਾਡੀ ਬਾਡੀ ਵਿੱਚ ਬਹੁਤ ਸਾਰੇ ਡਾਈਜੈਸਟਿਵ ਜੂਸਸ ਹੁੰਦੇ ਆ, ਐਂਜ਼ਾਈਮਸ ਹੁੰਦੇ ਆ, ਤੇ ਜਦੋਂ ਖਾਣੇ ਦੇ ਦੌਰਾਨ ਅਸੀਂ ਪਾਣੀ ਪੀਂਦੇ ਹਾਂ ਤਾਂ ਇਹਨਾਂ ਦੇ ਉੱਤੇ ਪਾਣੀ ਪੀਣ ਦੀ ਵਜ੍ਹਾ ਦੇ ਨਾਲ ਕੋਈ ਵੀ ਬੁਰਾ ਅਸਰ ਨਹੀਂ ਪੈਂਦਾ। ਸੋ ਇਹ ਭੁੱਲ ਜਾਓ ਕਿ ਪਾਣੀ ਪੀਣ ਦੇ ਦੌਰਾਨ ਖਾਣੇ ਦੇ ਵਿੱਚ ਜਦੋਂ ਤੁਸੀਂ ਪਾਣੀ ਪੀਂਦੇ ਹੋ, ਉਹਦੇ ਨਾਲ ਤੁਹਾਨੂੰ ਨੁਕਸਾਨ ਹੋ ਸਕਦਾ ਹੈ। ਇਹ ਬਿਲਕੁਲ ਗਲਤ ਹੈ। ਤੁਸੀਂ ਬੇਧੜਕ ਹੋ ਕੇ ਪਾਣੀ ਪੀਓ। ਲੇਕਿਨ ਹਾਂ, ਕੁਝ ਲੋਕ ਕਹਿੰਦੇ ਹੈ ਕਿ ਜਦੋਂ ਤੁਸੀਂ ਪਾਣੀ ਪੀਂਦੇ ਹੋ ਖਾਣਾ ਖਾਂਦੇ ਵਕਤ ਤਾਂ ਤੁਹਾਨੂੰ ਗੈਸ ਹੁੰਦੀ ਹੈ, ਬਲੋਟਿੰਗ ਹੁੰਦੀ ਹੈ, ਅਫਾਰਾ ਹੋ ਜਾਂਦਾ ਹੈ। ਉਹ ਇਸ ਲਈ ਹੁੰਦਾ ਹੈ ਕਿ ਤੁਸੀਂ ਜਦੋਂ ਖਾਣਾ ਖਾਂਦੇ ਹੋ ਤੇ ਨਾਲ ਹੀ ਪਾਣੀ ਪੀਂਦੇ ਹੋ ਤੇ ਨਾਲ ਹੀ ਤੁਸੀਂ ਬਹੁਤ ਸਾਰੀ ਹਵਾ ਵੀ ਆਪਣੇ ਅੰਦਰ ਲੈ ਲੈਂਦੇ ਹੋ, ਜਿਹਨੂੰ ਐਰੋਫੇਜੀਆ ਕਹਿੰਦੇ ਆ। ਉਹਦੀ ਵਜ੍ਹਾ ਦੇ ਨਾਲ ਤੁਹਾਨੂੰ ਗੈਸ ਜਾਂ ਬਲੋਟਿੰਗ ਹੁੰਦੀ ਹੈ। ਤੇ ਤੁਸੀਂ ਡਿਸਾਈਡ ਕਰਨਾ ਹੈ, ਤੁਹਾਡੀ ਬਾਡੀ ਤੁਹਾਨੂੰ ਦੱਸੇਗੀ ਕਿ ਕਿਹੜੇ ਟਾਈਮ ਤੇ ਤੁਹਾਨੂੰ ਪਾਣੀ ਸੂਟ ਕਰਦਾ ਹੈ। ਜੇ ਤੁਸੀਂ weight lose ਕਰਨਾ ਚਾਹੁੰਦੇ ਹੋ, ਖਾਣੇ ਦੇ ਦੌਰਾਨ ਪਾਣੀ ਪੀਓ, because ਉਹਦੇ ਨਾਲ ਤੁਹਾਡਾ ਜਿਹੜਾ ਪੇਟ ਹੈ ਉਹ ਭਰ ਜਾਏਗਾ ਔਰ ਜਦੋਂ ਤੁਹਾਡੀ ਡਾਈਜੈਸਟਿਵ ਟਰੈਕਟ ਪਾਣੀ ਦੀ ਵਜ੍ਹਾ ਦੇ ਨਾਲ ਹਾਈਡਰੇਟ ਹੋਏਗੀ, ਉਹਦੇ ਵਿੱਚ ਪਾਣੀ ਆਏਗਾ, ਉਹ ਮੋਇਸਟ ਹੋਏਗੀ ਤੇ ਤੁਹਾਨੂੰ ਕਨਸਟੀਪੇਸ਼ਨ ਦੀ ਜਿਹੜੀ ਪ੍ਰੋਬਲਮ ਹੈ ਉਹ ਘਟ ਸਕਦੀ ਹੈ। ਤੇ ਇਸ ਕਰਕੇ ਤੁਸੀਂ ਇਹ ਵੀ ਦੇਖਣਾ ਹੈ ਕਿ ਤੁਹਾਨੂੰ ਕਿਹੜੇ ਵਕਤ ਪਾਣੀ ਸੂਟ ਕਰਦਾ ਹੈ। weight watch ਕਰਨ ਵਾਸਤੇ ਜੇ ਖਾਣੇ ਦੇ ਦੌਰਾਨ ਪਾਣੀ ਪੀਣ ਨਾਲ ਤੁਹਾਨੂੰ ਗੈਸ ਜਾਂ ਬਲੋਟਿੰਗ ਹੁੰਦੀ ਹੈ, ਤੁਸੀਂ ਖਾਣੇ ਤੋਂ ਅੱਧਾ ਘੰਟਾ ਪਹਿਲਾਂ ਜਾਂ ਅੱਧਾ ਘੰਟਾ ਬਾਅਦ ਤੁਸੀਂ ਪਾਣੀ ਪੀ ਸਕਦੇ ਹੋ। ਤੇ ਇਹ ਬਹੁਤ ਜ਼ਰੂਰੀ ਹੈ ਧਿਆਨ ਰੱਖਣਾ ਕਿ ਦਿਨ ਦੇ ਵਿੱਚ 10 ਤੋਂ 12 ਗਿਲਾਸ ਪਾਣੀ ਦੇ ਤੁਸੀਂ ਜ਼ਰੂਰ ਪੀਓ। ਇਹਦੇ ਨਾਲ ਨਾ ਸਿਰਫ ਤੁਹਾਡੀ ਬਾਡੀ ਚੁਸਤ ਤੇ ਤੰਦਰੁਸਤ ਰਹਿੰਦੀ ਹੈ, ਤੁਹਾਡਾ ਮੈਟਾਬੋਲਿਜ਼ਮ ਫਾਸਟ ਹੁੰਦਾ ਹੈ। ਜੇ ਤੁਸੀਂ weight lose ਕਰਨ ਦੀ ਕੋਸ਼ਿਸ਼ ਕਰ ਰਹੇ ਹੋ ਤਾਂ ਇਹਦੇ ਵਿੱਚ ਤੁਹਾਡੀ ਹੈਲਪ ਹੋ ਜਾਂਦੀ ਹੈ। ਤੇ ਜੇ ਤੁਸੀਂ ਅੱਜ ਤੱਕ ਇਹ ਸੋਚਦੇ ਆਏ ਹੋ ਕਿ ਪਾਣੀ ਪੀਣ ਦੇ ਨਾਲ ਖਾਣੇ ਦੇ ਦੌਰਾਨ ਤੁਹਾਨੂੰ ਨੁਕਸਾਨ ਹੋ ਸਕਦਾ ਹੈ, ਇਹ ਬਿਲਕੁਲ ਗਲਤ ਹੈ। ਲੇਕਿਨ ਹਾਂ, ਛੋਟੇ ਬੱਚਿਆਂ ਦੀ ਜੇ ਗੱਲ ਕਰੀਏ, ਜੋ ਬਹੁਤ ਸਾਰਾ ਪਾਣੀ ਪੀ ਲੈਂਦੇ ਹੈ ਔਰ ਖਾਣਾ ਨਹੀਂ ਖਾਂਦੇ, ਉਹਨਾਂ ਨੂੰ ਮਾਲਨਿਊਟ੍ਰੀਸ਼ਨ ਹੋ ਸਕਦੀ ਹੈ, ਉਹਨਾਂ ਦੇ ਵਿੱਚ ਨਿਊਟ੍ਰੀਐਂਟਸ ਦੀ ਕਮੀ ਹੋ ਸਕਦੀ ਹੈ। ਤਾਂ ਇਸ ਕਰਕੇ ਮਦਰਸ ਨੂੰ ਥੋੜਾ ਚੌਕੰਨਾ ਰਹਿਣਾ ਪਏਗਾ ਔਰ ਉਹਨਾਂ ਨੂੰ ਇਨਕਰੇਜ ਕਰਨਾ ਪਏਗਾ ਕਿ ਤੁਸੀਂ ਪਾਣੀ ਨਾਲ ਪੇਟ ਭਰਨ ਦੀ ਬਜਾਏ ਤੁਸੀਂ ਪ੍ਰੋਪਰ ਨਿਊਟ੍ਰੀਸ਼ੀਅਸ ਫੂਡ ਖਾਓ। ਜੇ ਤੁਹਾਨੂੰ ਅੱਜ ਦਾ ਇਹ ਵੀਡੀਓ ਯੂਜ਼ਫੁਲ ਲੱਗਿਆ ਤਾਂ ਤੁਸੀਂ ਇਹਨੂੰ ਲਾਈਕ ਤਾਂ ਕਰੋ ਹੀ, ਨਾਲ ਹੀ ਨਾਲ ਉਹਨੂੰ ਸ਼ੇਅਰ ਵੀ ਕਰੋ। ਹਮੇਸ਼ਾ ਤੋਂ ਸਾਨੂੰ ਇਹ ਕਿਹਾ ਗਿਆ ਹੈ ਕਿ ਖਾਣੇ ਦੇ ਦੌਰਾਨ ਪਾਣੀ ਪੀਣਾ ਸਾਡੇ ਲਈ ਨੁਕਸਾਨਦੇਹ ਹੈ, ਪਰ ਕੀ ਵਾਕਈ ਇਹ ਸੱਚ ਹੈ? ਨਹੀਂ। ਲੇਕਿਨ ਕਿਉਂ? ਅੱਜ ਮੈਂ ਇਸ ਵੀਡੀਓ ਦੇ ਵਿੱਚ ਤੁਹਾਨੂੰ ਦੱਸਾਂਗੀ। ਜਦੋਂ ਅਸੀਂ ਖਾਣਾ ਖਾਂਦੇ ਹਾਂ ਤਾਂ ਉਹਦੀ ਐਸਿਮੀਲੇਸ਼ਨ, ਐਬਜ਼ੌਰਪਸ਼ਨ ਵਾਸਤੇ ਸਾਡੀ ਬਾਡੀ ਵਿੱਚ ਬਹੁਤ ਸਾਰੇ ਡਾਈਜੈਸਟਿਵ ਜੂਸਸ ਹੁੰਦੇ ਆ, ਐਂਜ਼ਾਈਮਸ ਹੁੰਦੇ ਆ, ਤੇ ਜਦੋਂ ਖਾਣੇ ਦੇ ਦੌਰਾਨ ਅਸੀਂ ਪਾਣੀ ਪੀਂਦੇ ਹਾਂ ਤਾਂ ਇਹਨਾਂ ਦੇ ਉੱਤੇ ਪਾਣੀ ਪੀਣ ਦੀ ਵਜ੍ਹਾ ਦੇ ਨਾਲ ਕੋਈ ਵੀ ਬੁਰਾ ਅਸਰ ਨਹੀਂ ਪੈਂਦਾ। ਸੋ ਇਹ ਭੁੱਲ ਜਾਓ ਕਿ ਪਾਣੀ ਪੀਣ ਦੇ ਦੌਰਾਨ ਖਾਣੇ ਦੇ ਵਿੱਚ ਜਦੋਂ ਤੁਸੀਂ ਪਾਣੀ ਪੀਂਦੇ ਹੋ, ਉਹਦੇ ਨਾਲ ਤੁਹਾਨੂੰ ਨੁਕਸਾਨ ਹੋ ਸਕਦਾ ਹੈ। ਇਹ ਬਿਲਕੁਲ ਗਲਤ ਹੈ। ਤੁਸੀਂ ਬੇਧੜਕ ਹੋ ਕੇ ਪਾਣੀ ਪੀਓ। ਲੇਕਿਨ ਹਾਂ, ਕੁਝ ਲੋਕ ਕਹਿੰਦੇ ਹੈ ਕਿ ਜਦੋਂ ਤੁਸੀਂ ਪਾਣੀ ਪੀਂਦੇ ਹੋ ਖਾਣਾ ਖਾਂਦੇ ਵਕਤ ਤਾਂ ਤੁਹਾਨੂੰ ਗੈਸ ਹੁੰਦੀ ਹੈ, ਬਲੋਟਿੰਗ ਹੁੰਦੀ ਹੈ, ਅਫਾਰਾ ਹੋ ਜਾਂਦਾ ਹੈ। ਉਹ ਇਸ ਲਈ ਹੁੰਦਾ ਹੈ ਕਿ ਤੁਸੀਂ ਜਦੋਂ ਖਾਣਾ ਖਾਂਦੇ ਹੋ ਤੇ ਨਾਲ ਹੀ ਪਾਣੀ ਪੀਂਦੇ ਹੋ ਤੇ ਨਾਲ ਹੀ ਤੁਸੀਂ ਬਹੁਤ ਸਾਰੀ ਹਵਾ ਵੀ ਆਪਣੇ ਅੰਦਰ ਲੈ ਲੈਂਦੇ ਹੋ, ਜਿਹਨੂੰ ਐਰੋਫੇਜੀਆ ਕਹਿੰਦੇ ਆ। ਉਹਦੀ ਵਜ੍ਹਾ ਦੇ ਨਾਲ ਤੁਹਾਨੂੰ ਗੈਸ ਜਾਂ ਬਲੋਟਿੰਗ ਹੁੰਦੀ ਹੈ। ਤੇ ਤੁਸੀਂ ਡਿਸਾਈਡ ਕਰਨਾ ਹੈ, ਤੁਹਾਡੀ ਬਾਡੀ ਤੁਹਾਨੂੰ ਦੱਸੇਗੀ ਕਿ ਕਿਹੜੇ ਟਾਈਮ ਤੇ ਤੁਹਾਨੂੰ ਪਾਣੀ ਸੂਟ ਕਰਦਾ ਹੈ। ਜੇ ਤੁਸੀਂ weight lose ਕਰਨਾ ਚਾਹੁੰਦੇ ਹੋ, ਖਾਣੇ ਦੇ ਦੌਰਾਨ ਪਾਣੀ ਪੀਓ, because ਉਹਦੇ ਨਾਲ ਤੁਹਾਡਾ ਜਿਹੜਾ ਪੇਟ ਹੈ ਉਹ ਭਰ ਜਾਏਗਾ ਔਰ ਜਦੋਂ ਤੁਹਾਡੀ ਡਾਈਜੈਸਟਿਵ ਟਰੈਕਟ ਪਾਣੀ ਦੀ ਵਜ੍ਹਾ ਦੇ ਨਾਲ ਹਾਈਡਰੇਟ ਹੋਏਗੀ, ਉਹਦੇ ਵਿੱਚ ਪਾਣੀ ਆਏਗਾ, ਉਹ ਮੋਇਸਟ ਹੋਏਗੀ ਤੇ ਤੁਹਾਨੂੰ ਕਨਸਟੀਪੇਸ਼ਨ ਦੀ ਜਿਹੜੀ ਪ੍ਰੋਬਲਮ ਹੈ ਉਹ ਘਟ ਸਕਦੀ ਹੈ। ਤੇ ਇਸ ਕਰਕੇ ਤੁਸੀਂ ਇਹ ਵੀ ਦੇਖਣਾ ਹੈ ਕਿ ਤੁਹਾਨੂੰ ਕਿਹੜੇ ਵਕਤ ਪਾਣੀ ਸੂਟ ਕਰਦਾ ਹੈ। ਵੇਟ ਵਾਚ ਕਰਨ ਵਾਸਤੇ ਜੇ ਖਾਣੇ ਦੇ ਦੌਰਾਨ ਪਾਣੀ ਪੀਣ ਨਾਲ ਤੁਹਾਨੂੰ ਗੈਸ ਜਾਂ ਬਲੋਟਿੰਗ ਹੁੰਦੀ ਹੈ, ਤੁਸੀਂ ਖਾਣੇ ਤੋਂ ਅੱਧਾ ਘੰਟਾ ਪਹਿਲਾਂ ਜਾਂ ਅੱਧਾ ਘੰਟਾ ਬਾਅਦ ਤੁਸੀਂ ਪਾਣੀ ਪੀ ਸਕਦੇ ਹੋ। ਤੇ ਇਹ ਬਹੁਤ ਜ਼ਰੂਰੀ ਹੈ ਧਿਆਨ ਰੱਖਣਾ ਕਿ ਦਿਨ ਦੇ ਵਿੱਚ 10 ਤੋਂ 12 ਗਿਲਾਸ ਪਾਣੀ ਦੇ ਤੁਸੀਂ ਜ਼ਰੂਰ ਪੀਓ। ਇਹਦੇ ਨਾਲ ਨਾ ਸਿਰਫ ਤੁਹਾਡੀ ਬਾਡੀ ਚੁਸਤ ਤੇ ਤੰਦਰੁਸਤ ਰਹਿੰਦੀ ਹੈ, ਤੁਹਾਡਾ ਮੈਟਾਬੋਲਿਜ਼ਮ ਫਾਸਟ ਹੁੰਦਾ ਹੈ। ਜੇ ਤੁਸੀਂ weight lose ਕਰਨ ਦੀ ਕੋਸ਼ਿਸ਼ ਕਰ ਰਹੇ ਹੋ ਤਾਂ ਇਹਦੇ ਵਿੱਚ ਤੁਹਾਡੀ ਹੈਲਪ ਹੋ ਜਾਂਦੀ ਹੈ। ਤੇ ਜੇ ਤੁਸੀਂ ਅੱਜ ਤੱਕ ਇਹ ਸੋਚਦੇ ਆਏ ਹੋ ਕਿ ਪਾਣੀ ਪੀਣ ਦੇ ਨਾਲ ਖਾਣੇ ਦੇ ਦੌਰਾਨ ਤੁਹਾਨੂੰ ਨੁਕਸਾਨ ਹੋ ਸਕਦਾ ਹੈ, ਇਹ ਬਿਲਕੁਲ ਗਲਤ ਹੈ। ਲੇਕਿਨ ਹਾਂ, ਛੋਟੇ ਬੱਚਿਆਂ ਦੀ ਜੇ ਗੱਲ ਕਰੀਏ, ਜੇ ਉਹ ਬਹੁਤ ਸਾਰਾ ਪਾਣੀ ਪੀ ਲੈਂਦੇ ਹੈ ਔਰ ਖਾਣਾ ਨਹੀਂ ਖਾਂਦੇ, ਉਹਨਾਂ ਨੂੰ ਮਾਲਨਿਊਟ੍ਰੀਸ਼ਨ ਹੋ ਸਕਦੀ ਹੈ, ਉਹਨਾਂ ਦੇ ਵਿੱਚ ਨਿਊਟ੍ਰੀਐਂਟਸ ਦੀ ਕਮੀ ਹੋ ਸਕਦੀ ਹੈ। ਤਾਂ ਇਸ ਕਰਕੇ ਮਦਰਸ ਨੂੰ ਥੋੜਾ ਚੌਕੰਨਾ ਰਹਿਣਾ ਪਏਗਾ ਔਰ ਉਹਨਾਂ ਨੂੰ ਇਨਕਰੇਜ ਕਰਨਾ ਪਏਗਾ ਕਿ ਤੁਸੀਂ ਪਾਣੀ ਨਾਲ ਪੇਟ ਭਰਨ ਦੀ ਬਜਾਏ ਤੁਸੀਂ ਪ੍ਰੋਪਰ ਨਿਊਟ੍ਰੀਸ਼ੀਅਸ ਫੂਡ ਖਾਓ। ਜੇ ਤੁਹਾਨੂੰ ਅੱਜ ਦਾ ਇਹ ਵੀਡੀਓ ਯੂਜ਼ਫੁਲ ਲੱਗਿਆ ਤਾਂ ਤੁਸੀਂ ਇਹਨੂੰ ਲਾਈਕ ਤਾਂ ਕਰੋ ਹੀ, ਨਾਲ ਹੀ ਨਾਲ ਉਹਨੂੰ ਸ਼ੇਅਰ ਵੀ ਕਰੋ ਤੇ ਸਾਨੂੰ ਇਹ ਵੀ ਦੱਸੋ ਕਿ ਤੁਸੀਂ ਕਿੱਥੋਂ, ਕਿਹੜੇ ਕੰਟਰੀ ਤੋਂ, ਕਿਹੜੇ ਸ਼ਹਿਰ ਤੋਂ ਸਾਨੂੰ ਜੁਆਇਨ ਕੀਤਾ ਹੈ। ਤਦ ਤੱਕ ਸਾਨੂੰ ਦਿਓ ਇਜਾਜ਼ਤ, ਆਪਾਂ ਫੇਰ ਮਿਲਾਂਗੇ। ਧੰਨਵਾਦ।